ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕਿ ਆਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ, ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ। ਤੁਸੀਂ ਅੱਜ ਦੇਖ ਲਓ, ਸਿਸੋਡੀਆ, ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ, ਸਾਰੇ ਬਾਹਰ ਦੇ ਹੈ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਵਾਂਗੂ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ। ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ। ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀਓਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨੇ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰਲੇ ਆ, ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ, ਫਾਈਨੈਂਸ਼ੀਅਲ ਕ੍ਰਾਈਸਿਸ। ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ ਬਾਰਾਂ ਤਰੀਕ, ਗਿਆਰਾਂ ਤਰੀਕ ਹੈ, ਬਾਰਾਂ, ਗਿਆਰਾਂ ਤਰੀਕ ਹੈ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ, ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਅੱਜ ਤੱਕ ਨਹੀਂ ਮਿਲੀ। ਤੁਸੀਂ ਦੇਖ ਲਓ, ਇੱਕ ਲੱਖ ਕਰੋੜ ਕਰਜ਼ਾ ਲੈ ਲਿਆ ਆ ਤਿੰਨ ਸਾਲਾਂ 'ਚ, ਤੇ ਕਹਿੰਦੇ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ, ਲੈਂਡ ਪੂਲਿੰਗ ਕਰਨੀ ਹੈ, ਇਹ ਕਰਨੀ ਹੈ, ਉਹ ਕਰਨੀ ਹੈ। ਡਰਾਮਾ।
ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਕਿ EMPLOYEES ਮੈਨੂੰ ਲੱਗਦਾ ਦਫ਼ਤਰ ਰਹਿਣੇ ਹੀ ਬੰਦ ਹੋ ਜਾਣਗੇ, ਕਿਉਂਕਿ ਜੇ ਹੁਣ ਤਾਂ ਪੰਦਰਾਂ ਵੀਹ ਦਿਨ ਹੋ ਗਿਆ, ਅਗਲੇ ਦੋ ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ ਦੋ ਦੋ ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ ਦੋ ਦੋ ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ। ਤੁਸੀਂ ਦੇਖੋ ਕਿੰਨਾ ਵੇਸਟ ਕਰ ਰਿਹਾ ਪੈਸਾ, ਹਜ਼ਾਰ ਕਰੋੜ ਰੁਪਇਆ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ, ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਹੈ। ਦੇਖੋ ਤਿੰਨ ਸਾਲਾਂ 'ਚ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਇਆ ਲਾਤਾ। ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੱਥੇ ਸੜਕਾਂ ਟੁੱਟੀਆਂ ਪਈਆਂ, ਇੱਥੇ ਸੀਵਰੇਜ ਦੀ ਬੁਰੀ ਹਾਲ ਹੈ, ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਇਆ ਮਹੀਨਾ ਸਾਲ ਦਾ ਲਾ ਰਿਹਾ। ਜਿੰਨਾ ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ, ਸਾਰਾ ਪੰਜਾਬ ਸਰਕਾਰ, ਦੋ ਸੌ ਪੰਜਾਹ ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਦੇ ਦੇਣ ਲੱਗੇ ਆ। ਆਹ ਤਾਂ ਹਾਲਾਤ ਹੈ। ਉਨੇ ਹੀ ਬੰਦੇ ਸਿਸੋਦੀਆ ਨਾਲ ਹੈ, ਉਨੇ ਹੀ ਬੰਦੇ ਆ ਵੈਭਵ ਕੁਮਾਰ ਨਾਲ ਹੈ, ਉਨੇ ਹੀ ਬੰਦੇ ਇਹਨਾਂ ਦੇ ਜੈਨ ਨਾਲ ਹੈ। ਸਾਰਾ ਆਹ ਸਾਰਾ ਢਾਂਚਾ ਹੀ ਆਹੀ ਹੈ। ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ, ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੈੜੇ ਹੈ।
ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ, ਸਾਡੇ ਯੂਥ ਨੂੰ ਰੁਜ਼ਗਾਰ ਮਿਲਣਗੇ। ਤੇ ਪਰ ਉਹ ਚੀਜ਼ਾਂ ਮੈਂ ਜਿਵੇਂ ਬਾਈ ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ, ਜਿਵੇਂ ਕਿ ਮਹਿਲਾਵਾਂ ਦੀਆਂ ਹੀ ਫਸਟ ਗਰੰਟੀ ਲਾ ਲਓ ਹਜ਼ਾਰ ਰੁਪਇਆ, ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ, ਤਾਂ ਮਹਿਲਾਵਾਂ ਕਹਿੰਦੀਆਂ ਸੀਗੀਆਂ ਕਿ ਹਜ਼ਾਰ ਰੁਪਇਆ ਗਰੰਟੀ ਦਿਓ ਜੀ। ਤਾਂ ਮੈਂ ਆਪਣੇ ਇੱਕ ਸਾਡੇ high command, party high command ਸੀ, ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਹਜ਼ਾਰ ਰੁਪਇਆ ਗਰੰਟੀ ਸਰ ਕਦੋਂ ਦੋਗੇ, ਰਿਲੀਜ਼ ਕਰੋਗੇ? ਤਾਂ ਉਹਨਾਂ ਨੇ ਮੈਨੂੰ, ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ, ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ। ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ, ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਕਰ। ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ, ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ, ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ। ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ, ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਅਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ, ਇਹਨਾਂ ਦੇ ਖਾਸਮ ਖਾਸ ਸੀ, ਇਹਨਾਂ ਦੇ ਚਾਪਲੂਸ ਸੀ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ, ਮੈਂ ਕਹਿੰਦੀ ਹਾਂ ਮਿਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰਕੇ। ਅਸੀਂ ਉਹਨਾਂ ਦੇ ਦੁੱਖ ਦੇਖਦੇ ਹਾਂ। ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ ਇੱਕ ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਹਨਾਂ ਦੇ ਅੰਦਰ ਜੋ ਹੋ ਰਿਹਾ ਹੈ ਉਹ ਸਿਰਫ ਇੱਕ ਦਿਖਾਵਾ ਹੈ, ਹੋਰ ਕੁਝ ਨਹੀਂ। ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਹਾਂ, Ludhiana ਵਾਸੀਆਂ ਦੇ ਅੱਗੇ। ਦੇਖੋ ਹੁਣ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ ਅਰੋੜਾ ਨੂੰ ਅੱਗੇ ਕੀਤਾ ਗਿਆ, ਮੋਹਰਾ ਬਣਾਇਆ ਗਿਆ ਹੈ। ਕਿਸ ਕਰਕੇ? ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ। ਅੱਜ ਪੂਰੇ ਪੰਜਾਬ ਦੇ ਐਮਐਲਏ, ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ। ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਝ ਨਹੀਂ। ਲਾ ਐਂਡ ਆਰਡਰ ਦਾ ਉਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮਤਲਬ ਇੰਨਾ ਕੁ ਪੰਜਾਬ ਦਾ, ਇਹ ਕਹਿੰਦੇ ਨੇ ਰੰਗਲਾ ਪੰਜਾਬ, ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ। ਇਹ ਤੁਹਾਡੇ ਸਾਹਮਣੇ ਹੀ ਹੈ।